ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿਲ ਦੇ ਨਿਰਦੇਸ਼ਾਂ ਅਨੁਸਾਰ ਅੱਜ ਵਾਰਡ ਨੰਬਰ ਚਾਰ ਦੇ ਗ੍ਰੀਨ ਐਵੇਨਿਊ ਇਲਾਕੇ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਵਾਰਡ ਨੰਬਰ ਚਾਰ ਦੇ ਕਾਉਂਸਲਰ ਮਨਦੀਪ ਸਿੰਘ ਆਹੂਜਾ, ਸੀਐਸਓ ਮਲਕੀਤ ਸਿੰਘ, ਸੈਨੇਟਰੀ ਇੰਸਪੈਕਟਰ ਹਰਿੰਦਰਪਾਲ ਸਿੰਘ, ਕੂੜਾ ਇਕੱਠਾ ਕਰਨ ਵਾਲੀ ਕੰਪਨੀ ਆਰਆਰਆਰ ਦੇ ਨੁਮਾਇੰਦਿਆਂ, ਵੱਖ-ਵੱਖ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਦੇ ਮੈਂਬਰ ਅਤੇ ਇਲਾਕੇ ਦੇ ਵੱਡੀ ਗਿਣਤੀ ਵਿੱਚ ਰਿਹਾਇਸ਼ੀ ਨੇ ਹਾਜ਼ਰੀ ਲਗਾਈ। ਮੀਟਿੰਗ ਦੌਰਾਨ ਕਮਿਸ਼ਨਰ ਸ਼ੇਰਗਿਲ ਨੇ ਦੱਸਿਆ ਕਿ ਵਾਰਡ ਨੰਬਰ ਚਾਰ ਨੂੰ ਮਾਡਲ ਵਾਰਡ ਚੁਣਿਆ ਗਿਆ ਹੈ, ਜਿਸ ਨੂੰ ਕੂੜਾ ਮੁਕਤ ਵਾਰਡ ਵਜੋਂ ਵਿਕਸਿਤ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਰਿਹਾਇਸ਼ੀਆਂ ਅਤੇ ਵੈਲਫੇਅਰ ਐਸੋਸੀਏਸ਼ਨਾਂ ਦੇ ਸਹਿਯੋਗ ਨਾਲ ਘਰ-ਘਰ ਤੋਂ ਹੀ ਕੂੜੇ ਦੀ ਛਟਾਈ ਯਕੀਨੀ ਬਣਾਈ ਜਾਏਗੀ, ਤਾਂ ਜੋ ਗਿੱਲਾ ਤੇ ਸੁੱਕਾ ਕੂੜਾ ਵੱਖ-ਵੱਖ ਨਿਰਧਾਰਤ ਵਾਹਨਾਂ ਦੁਆਰਾ ਇਕੱਠਾ ਕੀਤਾ ਜਾ ਸਕੇ। ਉਹਨਾਂ ਇਹ ਵੀ ਦੱਸਿਆ ਕਿ ਵਾਰਡ ਨੰਬਰ ਚਾਰ ਵਿੱਚ ਘਰ-ਘਰ ਕੂੜਾ ਇਕੱਠਾ ਕਰਨ ਲਈ ਵਾਹਨ ਤਾਇਨਾਤ ਕੀਤੇ ਜਾ ਚੁੱਕੇ ਹਨ। ਕਮਿਸ਼ਨਰ ਨੇ ਰਿਹਾਇਸ਼ੀਆਂ ਨੂੰ ਨਗਰ ਨਿਗਮ ਨਾਲ ਸਹਿਯੋਗ ਕਰਕੇ ਸ਼ਹਿਰ ਨੂੰ ਕੂੜਾ ਮੁਕਤ ਬਣਾਉਣ ਅਤੇ ਘਰ ਵਿੱਚ ਹੀ ਕੰਪੋਸਟ ਬਣਾਉਣ ਲਈ ਪ੍ਰੇਰਿਤ ਕੀਤਾ। ਕਮਿਸ਼ਨਰ ਸ਼ੇਰਗਿਲ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਇੱਕ ਅਕਤੂਬਰ ਦੋ ਹਜ਼ਾਰ ਛੱਬੀ ਤੱਕ ਭਗਤਾਂਵਾਲਾ ਡੰਪ ਸਾਈਟ ਨੂੰ ਪੂਰੀ ਤਰ੍ਹਾਂ ਕੂੜੇ ਤੋਂ ਮੁਕਤ ਕਰ ਦਿੱਤਾ ਜਾਵੇਗਾ, ਜੋ ਅੰਮ੍ਰਿਤਸਰ ਨੂੰ ਹੋਰ ਵੀ ਸੁੱਚਾ ਤੇ ਤੰਦਰੁਸਤ ਬਣਾਉਣ ਵਾਲਾ ਇੱਕ ਵੱਡਾ ਕਦਮ ਹੈ।
ਦੇਖੋ, ਅੱਜ ਵਾਰਡ ਨੰਬਰ ਚਾਰ 'ਚ ਅ, ਜਿਹੜੇ ਕਾਉਂਸਲਰ ਸਾਹਿਬ ਨੇ ਮਨਦੀਪ ਆਹੂਜਾ ਜੀ, ਇਹਨਾਂ ਦੇ ਨਾਲ ਆਏ- ਅ, ਇੱਥੇ ਅੱਜ ਸਾਰੇ ਵਾਰਡ ਮੁਹੱਲੇ ਦੇ ਜਿਹੜੇ ਇਸ ਏਰੀਆ ਦੇ ਨਾਗਰਿਕ ਨੇ, ਉਹਨਾਂ ਨਾਲ ਇੱਕ ਮੀਟਿੰਗ ਰੱਖੀ ਗਈ ਹੈ। ਅਸੀਂ ਬੇਸਿਕਲੀ ਇਸ ਵਾਰਡ ਨੂੰ ਮਾਡਲ ਵਾਰਡ ਦੇ ਤੌਰ ਤੇ ਬਣਾਉਣਾ ਸ਼ੁਰੂ ਕਰਨ ਲੱਗੇ ਹਾਂ ਜੀ, ਤੇ ਵੀ ਆਰ ਵਾਂਟਿੰਗ ਕਿ ਇਹ ਇੱਥੋਂ ਅ, ਅ, ਅਸੀਂ ਸਟਾਰਟ ਕਰਕੇ ਅ, ਤੇ ਜਿਹੜੀ ਸ਼ਹਿਰ 'ਚ ਗਾਰਬੇਜ ਦੀ ਪ੍ਰੋਬਲਮ ਆ ਰਹੀ ਸੀ, ਉਹ ਗਾਰਬੇਜ ਕਲੈਕਸ਼ਨ ਦਾ ਕੰਮ ਇੱਥੋਂ ਅ, ਬਾਕੀ ਵਾਰਡਸ ਦੇ ਵਿੱਚ ਵੀ ਹੈਗਾ, but from here also we are planning to do it. ਤੇ ਅਲਟੀਮੇਟਲੀ ਪਲਾਨ ਇਹ ਹੈ ਕਿ ਸਾਰੇ ਸ਼ਹਿਰ ਦੇ ਨਾਲ ਸਾਰਾ ਸ਼ਹਿਰ ਹੈ ਜਿਹੜਾ, ਉੱਥੇ ਡੋਰ ਟੂ ਡੋਰ ਕਲੈਕਸ਼ਨ ਹੋਵੇ ਤੇ ਇਸ ਨੂੰ ਅ, ਸ਼ਹਿਰ ਨੂੰ ਗਾਰਬੇਜ ਫ੍ਰੀ ਸਿਟੀ ਬਣਾਇਆ ਜਾ ਸਕੇ। ਸੀ ਮਸ਼ੀਨਾਂ ਤਾਂ already there are about fifty-eight machine, ਨਵੀਆਂ ਮਸ਼ੀਨਾਂ ਜਿਹੜੀਆਂ ਨਵੀਂ ਕੰਪਨੀ ਦੇ ਅੰਡਰ ਨੇ, ਉਹ ਆ ਚੁੱਕੀਆਂ ਨੇ, ਉਹ ਕੰਮ ਕਰ ਰਹੀਆਂ ਨੇ। ਸੋ ਇਸ ਵਾਰਡ ਦੇ ਵਿੱਚ ਕਰੰਟਲੀ ਤਿੰਨ ਮਸ਼ੀਨਾਂ ਚੱਲ ਰਹੀਆਂ, ਬਟ ਉਹ ਹੋਰ ਡਿਪਲੋਏ ਕਰ ਰਹੇ ਹਾਂ ਅਸੀਂ, ਅਬਾਊਟ ਥ੍ਰੀ ਟੂ ਫੋਰ ਹੋਰ ਮਸ਼ੀਨਸ ਇੱਥੇ ਡਿਪਲੋਏ ਹੋ ਰਹੀਆਂ। ਨਹੀਂ ਨਹੀਂ ਐਟ ਰੈਂਡਮ, ਇਹ ਨਹੀਂ ਹੈ, ਕੋਈ ਕਾਰਨ ਨਹੀਂ ਹੈ, ਤਾਂ ਸਾਰਾ ਸ਼ਹਿਰ ਹੀ ਹੈ। ਮੈਂ ਇਸ ਤੋਂ ਬਾਅਦ ਵਾਲਡ ਸਿਟੀ ਦੇ ਵੀ ਇੱਕ ਦੋ ਵਾਰਡਸ ਨੇ, ਅਸੀਂ ਉੱਥੇ ਵੀ ਜਾ ਰਹੇ ਹਾਂ, ਤੇ ਇਹ ਤਾਂ it is totally at random. ਦੇਖੋ, ਇਕੱਲਾ ਇੱਥੋਂ ਦੇ ਕਿਉਂ ਜੀ, ਸਾਰੇ ਸ਼ਹਿਰ ਦੇ ਹਰ ਹ- ਪੂਰੇ ਸ਼ਹਿਰ ਦਾ ਜਿਹੜਾ ਵੀ ਜਿੰਨੇ ਵੀ ਨਾਗਰਿਕ ਨੇ, ਉਹ ਸਾਰੇ ਇਹ ਚਾਹੁੰਦੇ ਹੀ ਹੈ ਅ, ਚਾਹੁੰਦੇ ਨੇ ਕਿ ਉਹਨਾਂ ਦਾ ਸ਼ਹਿਰ ਸਾਫ਼ ਹੋਵੇ, ਤੇ I am ਸ਼ੋਰ ਤੁਸੀਂ ਵੀ ਚਾਹੁੰਦੇ ਹੋਵੋਗੇ ਜਿੱਥੇ ਤੁਸੀਂ ਰਹਿੰਦੇ ਹੋਵੋਗੇ, ਤੇ ਸੋ ਪੂਰੀ ਸਪੋਰਟ ਲੋਕਾਂ ਦੀ ਵੀ ਮਿਲੇਗੀ। ਅ, ਅੱਜ ਮਿਲੇ ਹਾਂ ਸਾਰਿਆਂ ਨੂੰ, everybody is very supportive.